ਹਾਂਜੀ। ਇੱਕ ਮਿੰਟ ਭਾਜੀ।
ਵਾਹੋ ਵਾਹੋ, ਅਗਮ ਅਥਾਹ।
ਆਪਣੇ ਭਰਾਵਾਂ ਨੂੰ ਵੀ ਦੇ ਦੇ ਇੱਧਰ। ਉੱਧਰ ਪਿੱਛੇ ਭਾਈ ਸਾਹਿਬ।
ਵਾਹੋ ਵਾਹੋ, ਅਗਮ ਅਥਾਹ। ਵਾਹਿਗੁਰੂ, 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 ਵਾਹਿਗੁਰੂ। ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਜਥੇਦਾਰ ਆਜਾ ਸਿੰਘ ਜੀ, ਚੜ੍ਹਦੀਆਂ ਕਲਾਂ, ਪੰਥ ਚੜ੍ਹਦੀਆਂ ਕਲਾਂ। ਬੋਲੇ ਸੋ ਨਿਹਾਲ।
ਮਨ ਮੈਂ ਸਿੰਚੂ ਹਰ ਹਰ ਨਾਮ, ਹਰ ਹਰ ਨਾਮ। ਮਨ ਮੈਂ ਸਿੰਚੂ ਹਰ ਹਰ ਨਾਮ।
ਨਿਤ ਸੇਵਿਓ ਸਾਹਿਬ ਆਪਣਾ, ਨਿਤ ਸੇਵਿਓ ਸਾਹਿਬ ਆਪਣਾ।
ਸਤਸੰਗ ਮਿਲਾਈਆਂ, ਸਤਸੰਗ ਮਿਲਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਔਰ ਪੂਰੀ ਮਾਡਲ ਮਾਰਕੀਟ ਐਸੋਸੀਏਸ਼ਨ ਵੱਲੋਂ ਪੂਰੇ ਦੁਨੀਆ ਭਰ ਦੇ, ਸੰਸਾਰ ਭਰ ਦੇ ਲੋਕਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਇਹ ਸਾਡੇ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਜੋ ਸਿੱਖਿਆ ਸਾਨੂੰ ਦੇ ਕੇ ਗਏ ਆ, ਮੈਨੂੰ ਲੱਗਦਾ ਵੀ ਲੋਕਾਂ ਨੂੰ ਉਹੀ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਹੈ। ਔਰ ਅੱਜ ਮੈਂ ਦੇਖ ਰਿਹਾ ਵੀ ਪੂਰੇ ਲੁਧਿਆਣੇ ਦੇ ਵਿੱਚ ਖਾਸ ਤੌਰ ਤੇ, ਕਿਉਂਕਿ ਅਸੀਂ ਇੱਥੇ ਰਹਿੰਦੇ ਹਾਂ, ਔਰ ਹਰ ਏਰੀਏ ਦੇ ਵਿੱਚ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਥਾਂ ਥਾਂ ਤੇ ਲੋਕਾਂ ਨੇ ਸਟਾਲ ਲਾਏ ਹੋਏ ਆ, ਮਤਲਬ ਖੁਸ਼ੀ ਦਾ ਕੋਈ ਅੰਤ ਹੀ ਨਹੀਂ ਹੈ। ਮਤਲਬ ਇੰਨੇ ਲੋਕ ਖੁਸ਼ ਆ ਔਰ ਪੂਰੇ ਰੱਜ ਕੇ ਸੇਵਾ ਕਰ ਰਹੇ ਆ। ਸੋ ਇੱਕ ਵਾਰ ਫਿਰ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। Thank you.
ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਬਲਬੀਰ ਸਟੋਰ ਵੱਲੋਂ, ਸਾਰਿਆਂ ਵੱਲੋਂ ਆਪਣਾ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਸਾਡੇ ਬਜ਼ੁਰਗ ਇੱਥੇ ਹੁੰਦੇ ਸੀ ਤੇ ਉਹ ਵੀ ਬੜਾ ਸੋਹਣੇ ਤਰੀਕੇ ਨਾਲ ਇਹ ਸਾਰਿਆਂ ਦਾ ਆਓ ਭਗਤ ਕਰਦੇ ਹੁੰਦੇ ਸੀ। ਅੱਜ ਉਹਨਾਂ ਦੀ ਯਾਦ ਆ ਰਹੀ ਹੈ ਵੀ ਬੜਾ ਸੋਹਣਾ ਪ੍ਰੋਗਰਾਮ ਕਰਦੇ ਹੁੰਦੇ ਸੀ।
ਸੰਗਤਾਂ ਵੱਲੋਂ ਲੰਗਰ ਲਗਾਏ ਗਏ ਆ, ਤੇ ਮੈਂ ਸਾਰਿਆਂ ਨੂੰ ਗੁਰਪੁਰਬ ਦੀਆਂ ਮੁਬਾਰਕਾਂ ਦਿੰਦਾ ਬਹੁਤ।
ਗੁਰੂ ਨਾਨਕ ਪਾਤਸ਼ਾਹ ਤਾਂ ਜੋ ਸਰਬੱਤ ਦੇ ਭਲੇ ਵਾਸਤੇ ਹੀ ਨੇ, 13 13 ਕਰਕੇ ਹੀ ਲੰਗਰ ਚਲਾਇਆ ਸੀ। ਵਾਹਿਗੁਰੂ ਉਸ ਨੂੰ ਹੀ ਕਿਰਪਾ ਕਰਕੇ ਚਲਾ ਰਹੇ ਨੇ ਤੇ ਸਾਡੀ ਵੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਇਸ ਤਰ੍ਹਾਂ ਹੀ ਲੰਗਰ ਚੱਲਦੇ ਰਹਿਣ, ਸਰਬੱਤ ਦਾ ਭਲਾ ਹੋਵੇ ਤੇ ਸਿੱਖੀ ਕੌਮ 'ਚ ਵਾਧਾ ਹੋਵੇ।
ਸਤਿਕਾਰਯੋਗ ਸਾਧ ਸੰਗਤ ਜੀਓ, 556 ਸਾਲਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਦਿਵਸ, ਸਾਰੀਆਂ ਸੰਗਤਾਂ ਅੱਜ ਦੇ ਇਸ ਜੋ ਆਪਾਂ ਨਗਰ ਕੀਰਤਨ ਸਜਾਇਆ ਹੈ, ਇਹਦੇ 'ਚ ਆ ਕੇ ਸ਼ਾਮਲ ਹੋਈਆਂ ਹਨ। ਤਨ ਮਨ ਧਨ ਨਾਲ ਵੀ ਉਹਨਾਂ ਸੇਵਾ ਕੀਤੀ ਹੈ। ਗੁਰੂ ਸਾਹਿਬ ਜੋ ਨਾਨਕ ਸਾਹਿਬ ਜੀ ਦਾ ਜੋ ਪੈਗਾਮ ਹੈ, ਉਹਨਾਂ ਨੂੰ ਘਰ ਘਰ ਪਹੁੰਚਾਇਆ ਹੈ। ਔਰ ਗੁਰੂ ਨਾਨਕ ਸਾਹਿਬ ਹੀ ਸਨ ਜਦੋਂ ਉਸ ਵਕਤ ਇਸ ਦੁਨੀਆ 'ਚ ਆਏ, ਇਸ ਦੁਨੀਆ ਦੇ ਵਿੱਚ ਜਿਹੜਾ ਘੁੱਪ ਹਨੇਰਾ ਸੀ, ਉਸ ਵੇਲੇ ਪਾਪਾਂ ਦਾ ਸਮੁੰਦਰ ਵੱਧ ਚੁੱਕਿਆ ਸੀ, ਸ਼ਰੀਫ ਆਦਮੀ ਦਾ ਰਹਿਣਾ ਮੁਸ਼ਕਲ ਹੋ ਗਿਆ ਸੀ, ਲੇਕਿਨ ਗੁਰੂ ਸਾਹਿਬ ਨੇ ਪੈਗਾਮ ਕਰਕੇ ਸਾਰਿਆਂ ਨੂੰ ਇਕੱਠਿਆਂ ਕੀਤਾ ਹੈ। ਉਹਨਾਂ ਦੇ ਸ਼ਬਦ ਹਨ ਕਿ ਮੇਰੀ ਕਲਮ ਗਰੀਬਣੀ ਲਿਖੇ ਕੀ ਕੀ, ਗੁਰੂ ਨਾਨਕ ਨੇ ਕੀਤੇ ਉਪਕਾਰ ਜਿਹੜੇ, ਪਲਾਂ ਭਰਾਂ 'ਚ ਭੌਜਲ ਪਾਰ ਕੀਤੇ, ਬੇੜੇ ਡੁੱਬਦੇ ਸੀ ਜੰਗਲ ਬੇੜੇ ਮੰਗਲ ਧਾਰ ਜਿਹੜੇ, ਸਿੱਧੇ ਰਾਹ ਉਹਨਾਂ ਨੂੰ ਪਾ ਦਿੱਤਾ, ਪੱਕੇ ਠੇਕੇ ਦੇ ਸੀ ਠੇਕੇਦਾਰ ਜਿਹੜੇ, ਭਰ ਕੇ ਸੁੱਖਾਂ ਦੀ ਨੀਂਦ ਸੁਆ ਦਿੱਤਾ, ਐਸੇ ਮੁੱਦਤਾਂ ਦੇ ਦੁਖਿਆਰ ਜਿਹੜੇ। ਅੱਗੋਂ ਕਹਿੰਦੇ ਨੇ ਸੱਜਣ ਠੱਗ ਵਰਗੇ ਕਦੀ ਸੁਧਰਦੇ ਨਾ, ਤੇ ਭਾਗੋ ਜਿਹਾਂ ਦਾ ਨਾ ਹਜ਼ਾਰ ਹੁੰਦਾ, ਤੇ ਲਾਲੋ ਵਰਗਿਆਂ ਨੂੰ ਕਿਹਨੇ ਪੁੱਛਣਾ ਸੀ ਜੇ ਗੁਰੂ ਨਾਨਕ ਦਾ ਅਵਤਾਰ ਨਾ ਹੁੰਦਾ। ਸਭ ਸੰਗਤ ਨੂੰ ਵਧਾਈਆਂ ਔਰ ਸਾਰੇ ਆਪ ਦੀਵਾਨਾਂ 'ਚ ਆਓ, ਜਿੱਥੇ ਗੁਰਦੁਆਰਾ ਸਾਹਿਬ ਨਾਲ ਔਰ ਨਾਮ ਜਪੋ। ਸੱਚੇ ਪਿਤਾ ਦੀ ਕਿਰਪਾ ਹੋ ਗਈ। ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਯੂਥ ਨੂੰ ਇਹ ਸੰਦੇਸ਼ ਦੇ ਰਹੇ ਹਾਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਪਰ, ਸੇਵਾ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਨਸ਼ਿਆਂ 'ਚ ਕੁਛ ਨਹੀਂ ਪਿਆ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਸੰਸਾਰ ਦਾ ਨਾਮ ਰੋਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਆਗਮਨ ਦਿਵਸ ਦੀਆਂ ਸਭ ਨੂੰ ਵਧਾਈਆਂ, ਬਹੁਤ ਬਹੁਤ ਵਧਾਈਆਂ।
ਸਮੂਹ ਸਾਧ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸਾਰਾ ਇਸ ਵਾਰੀ ਦਾ ਨਗਰ ਕੀਰਤਨ ਦਾ ਕੁਝ ਸਪੈਸ਼ਲ ਚੀਜ਼ ਹੈ, ਇੱਕ ਸੰਦੇਸ਼ ਦਿੱਤਾ ਹੈ ਪੋਸਟਰਾਂ ਦੇ ਰਾਹੀਂ ਵੀ ਆਪਣਾ ਜਿਹੜਾ ਵਾਤਾਵਰਨ ਹੈ ਉਹਨੂੰ ਸੰਭਾਲੀਏ, ਪਾਣੀ ਨੂੰ ਸੰਭਾਲੀਏ ਔਰ ਜਿਹੜੀ ਪਰਾਲੀ ਹੈ ਉਹਨੂੰ ਨਾ ਜਲਾਈਏ। ਔਰ ਸਭ ਤੋਂ ਅਹਿਮ ਮੁੱਦਾ ਜਿਹੜਾ ਇਸ ਟਾਈਮ ਲੁਧਿਆਣੇ ਦਾ ਬੁੱਢਾ ਦਰਿਆ ਦਾ, ਉਹਨੂੰ ਸਾਫ਼ ਰੱਖੀਏ ਔਰ ਉਹਨੂੰ ਉਹਦੀ ਪ੍ਰਦੂਸ਼ਣ ਨੂੰ ਖਤਮ ਕਰੀਏ।
ਅਸੀਂ ਦੇਖਿਆ ਕੁਝ ਹਾਰਲੇ ਮੋਟਰਸਾਈਕਲ ਤੇ ਨੌਜਵਾਨ ਵੀ ਪਹੁੰਚੇ ਹੋਏ ਨੇ ਜੀ, ਉਹਨਾਂ ਵੱਲੋਂ ਵੀ ਕੋਈ ਖਾਸ ਸੰਦੇਸ਼?
ਉਹਨਾਂ ਲਈ ਵੀ ਉਹਨਾਂ ਦੇ ਸੰਦੇਸ਼ ਇਹ ਹੈ ਵੀ ਮਨੁੱਖਤਾ ਦੀ ਜਿਹੜੀ ਸੇਵਾ ਹੈ ਉਹਦੇ ਲਈ ਤੇ ਸਾਰਾ ਜਿਹੜਾ ਸੰਸਾਰ ਹੈ ਉਹਦੇ ਵਿੱਚ ਸ਼ਾਂਤੀ ਦਾ ਜਿਹੜਾ ਹੈਗਾ ਸੰਦੇਸ਼ ਲੈ ਕੇ ਚੱਲ ਰਹੇ ਨੇ।
ਹਾਂਜੀ, ਗੁਰੂ ਨਾਨਕ ਚੈਰੀਟੇਬਲ ਹਸਪੀਟਲ ਤੋਂ ਸਮੁੱਚੀ ਸਾਧ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਹੋਏ ਪ੍ਰਵਚਨਾਂ ਦੇ ਉੱਤੇ ਅਮਲ ਕਰਨਾ ਚਾਹੀਦਾ ਹੈ। ਜਿਵੇਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਪਾਣੀ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਇਹ ਬਹੁਤ ਜ਼ਰੂਰੀ ਹੈ। ਔਰ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਸ਼ਬਦਾਂ ਦੇ ਉੱਤੇ ਚੱਲਣਾ ਚਾਹੀਦਾ ਸਾਰੀ ਸੰਗਤ ਨੂੰ। ਧੰਨਵਾਦ ਜੀ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਗੁਰਪੁਰਬ ਦੀਆਂ। ਮੈਂ ਸਹਿਗਲ ਗਾਰਮੈਂਟਸ ਤੋਂ ਦਲਜੀਤ ਸਿੰਘ। ਦੋਸਤੋ, ਇਹ ਸਾਰਾ ਨਗਰ ਕੀਰਤਨ ਜਿਹੜਾ ਹੈਗਾ ਗੁਰਦੁਆਰਾ ਸ਼ਹੀਦਾਂ ਵਾਲਿਆਂ ਤੋਂ ਸ਼ੁਰੂ ਹੋ ਕੇ ਤੇ ਆਪਣਾ ਗੁਲਾਟੀ ਚੌਕ, ਗੋਲ ਮਾਰਕੀਟ, ਹਰਨਾਮ ਦਾ ਜੋਹਰ ਵਾਲੀ ਕੋਠੀ ਤੋਂ ਹੁੰਦਾ ਹੋਇਆ ਸਮਾਪਤੀ ਜਿਹੜੀ ਹੋਏਗੀ ਇਹਦੀ ਆਪਣਾ ਲੱਕੀ ਟਾਵਲ ਹਾਊਸ ਵਾਲੀ ਰੋਡ ਤੋਂ, ਚਾਰ ਖੰਭਾ ਰੋਡ ਤੋਂ ਹੁੰਦਾ ਹੋਇਆ ਸਮਾਪਤੀ ਕਰੂਗਾ ਜੀ ਇਹ ਨਗਰ ਕੀਰਤਨ। ਮੈਸੇਜ ਇਹੀ ਹੈ ਜੀ ਵੀ ਜੋ ਗੁਰੂ ਸਾਹਿਬ ਨੇ ਆਪਾਂ ਨੂੰ ਇੱਕ ਬੜਾ ਵਧੀਆ ਉਪਦੇਸ਼ ਦਿੱਤਾ ਹੈ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਆਪਾਂ ਸਾਰੇ ਉਸੇ ਲਹਿ ਤੇ ਚੱਲੀਏ।